ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਗੱਲ ਕਰਾਂਗੇ ਜੀ ਅਗਲੇ 5-6 ਦਿਨਾਂ ਦੀ। ਪੰਜਾਬ ਔਰ ਨਾਲ ਲੱਗਦੇ ਖੇਤਰਾਂ ਦਾ ਮੌਸਮ ਆਉਂਦੇ ਦਿਨਾਂ ਦੇ ਵਿੱਚ ਕਿਵੇਂ ਦਾ ਰਹਿ ਸਕਦਾ ਹੈ, ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ ਜੀ। ਅੱਜ ਦਿਨ ਹੈ 27 ਸਤੰਬਰ ਦਾ ਤੇ ਲਗਭਗ ਇਸ ਵੇਲੇ ਆਥਣ ਦੇ 6 ਵਜਣ ਜਾ ਰਹੀ ਹੈ ਜੀ। ਪੰਜਾਬ ਦਾ ਮੌਸਮ ਔਰ ਨਾਲ ਲੱਗਦੇ ਖੇਤਰ, ਹਰਿਆਣੇ ਦੀ ਗੱਲ ਕਰੀਏ, ਰਾਜਸਥਾਨ ਦੀ ਕਰੀਏ, ਹਿਮਾਚਲ ਦੀ ਗੱਲ ਕਰੀਏ ਜਾਂ ਜੰਮੂ ਦੀ ਕਰੀਏ, ਲਹਿੰਦੇ ਵਾਲੇ ਪਾਸਿਓਂ ਵੀ ਗੱਲ ਕਰੀਏ ਤੇ ਇਸ ਵੇਲੇ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਸਾਫ਼ ਤੇ ਗਰਮ ਤੇ ਖੁਸ਼ਕ ਬਣਿਆ ਹੋਇਆ। ਇਸ ਵੇਲੇ ਜਿਹੜੀ ਆ ਹੁਮਸ ਕੁਛ ਭਾਗਾਂ ਦੇ ਵਿੱਚ ਜਿਹੜੀ ਆ ਬਣੀ ਹੋਈ ਆ ਪੰਜਾਬ ਹਰਿਆਣੇ ਦੇ, ਤੇ ਗਰਮੀ ਦਾ ਇੱਕ ਵਾਰ ਫਿਰ ਤੋਂ ਪੱਧਰ ਹੈ ਜਿਹੜਾ ਉਹ ਤਾਂਹ ਚੜ੍ਹ ਰਿਹਾ। ਟੈਂਪਰੇਚਰ ਹੈ ਜਿਹੜੇ ਉਹ 37 38 ਤੇ ਮੁੜ ਤੋਂ ਜਾ ਰਹੇ ਨੇ। ਸੋ ਆਉਂਦੇ ਜਿਹੜੇ ਦਿਨ ਨੇ ਜੀ, ਮੌਸਮ ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਨੇ। ਹਾਲਾਂਕਿ ਹਲਕੀ ਜਿਹੀ ਇੱਕ ਵੈਸਟਰਨ ਡਿਸਟਰਬੈਂਸ ਆ ਰਹੀ ਹੈ ਜਿਹੜੀ ਕਿ 29 30 ਸਤੰਬਰ ਨੂੰ ਪ੍ਰਭਾਵਿਤ ਕਰ ਸਕਦੀ ਹੈ, ਜਾਂ 1-2 ਅਕਤੂਬਰ ਤੱਕ ਕੁਝ ਥਾਵਾਂ 'ਤੇ ਹਲਕੇ ਜਿਹੇ ਛਿੱਟੇ ਛਰਾਟੇ ਲੱਗਣ ਦੇ ਆਸਾਰ ਹੋਣਗੇ, ਉਹ ਵੀ ਮਾਝੇ ਦੁਆਬੇ ਦੇ ਕੁਛ ਗਿਣੇ ਚੁਣੇ ਖੇਤਰਾਂ ਦੇ ਵਿੱਚ। ਸੋ ਕੁੱਲ ਮਿਲਾ ਕੇ ਕਹਾਣੀ ਇਹ ਕਹਿੰਦੀ ਹੈ ਕਿ ਆਉਂਦੇ 5-7 ਦਿਨਾਂ ਦੇ ਵਿੱਚ, 5-6 ਦਿਨਾਂ ਦੇ ਵਿੱਚ ਕੋਈ ਵੱਡੇ ਮੀਂਹ ਦੇ ਆਸਾਰ ਨਹੀਂ ਹੈ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਤਗੜੀ ਗਰਜ ਲਿਸ਼ਕ ਦੇ ਨਾਲ ਜਿਹੜੇ ਮੀਂਹ ਆ ਉਹ ਜਾਰੀ ਨੇ। ਕਿਉਂ ਜਾਰੀ ਨੇ? ਇੱਕ ਤਾਂ LPA ਜਿਹੜਾ ਮੌਜੂਦ ਆ ਕੇਂਦਰੀ ਭਾਰਤ ਦੇ ਵਿੱਚ, ਜਿਹੜਾ ਕਿ ਅੱਗੇ ਟਰੈਕ ਫੜਦਾ ਹੋਇਆ ਰਾਜਸਥਾਨ ਗੁਜਰਾਤ ਵੱਲ ਨੂੰ ਖਿਸਕ ਰਿਹਾ। ਸੋ ਅੱਗੇ ਵਧਦੇ ਹੋਏ ਇਹਨੇ ਕਮਜ਼ੋਰ ਪੈ ਜਾਣਾ, ਇਸ ਲਈ ਪੰਜਾਬ ਦੇ ਵਿੱਚ ਕੋਈ ਇਹਦਾ ਕੋਈ ਖਾਸਾ ਅਸਰ ਵੇਖਣ ਨੂੰ ਨਹੀਂ ਮਿਲਣਾ। ਦਿੱਲੀ, ਗੁਰੂਗ੍ਰਾਮ, ਨੋਇਡਾ ਦੇ ਕੁਝ ਭਾਗ ਹੋ ਸਕਦੇ ਨੇ ਜਿੱਥੇ ਹਲਕੇ ਟੁੱਟਵੇਂ ਜਿਹੇ ਛਰਾਟੇ ਲੱਗਣ। ਪੱਛਮੀ ਯੂਪੀ ਤੇ ਦੱਖਣ ਪੂਰਬੀ ਯੂਪੀ ਤੇ ਮੱਧ ਪ੍ਰਦੇਸ਼, ਇੱਧਰ ਆ ਜੇ ਆਪਾਂ ਗੁਜਰਾਤ ਤੇ ਰਾਜਸਥਾਨ ਦੇ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਕੁਝ ਭਾਗਾਂ ਦੇ ਵਿੱਚ ਮੀਂਹ ਲੱਗਣ ਦੀ, ਤਗੜੇ ਲੈਵਲ ਦੇ ਜਿਹੜੇ ਮੀਂਹ ਲੱਗਣ ਦੀ ਉਮੀਦ ਹੈਗੀ ਆ। ਇਸ ਤੋਂ ਇਲਾਵਾ ਮੌਨਸੂਨ ਦੀ ਜਿਹੜੀ ਟਰਫ ਹੈ ਉਹ ਵੀ ਇਹਨਾਂ ਭਾਗਾਂ ਦੇ ਵਿੱਚ ਮੌਜੂਦ ਹੈ। ਸੋ ਇਹਨਾਂ ਸੂਬਿਆਂ ਦੇ ਵਿੱਚ ਹਾਲੇ ਮੌਨਸੂਨ ਦੀਆਂ ਕਾਰਵਾਈਆਂ ਜਾਰੀ ਨੇ, ਜਿਹੜੀਆਂ ਕਿ ਜਾਰੀ ਰਹਿ ਸਕਦੀਆਂ ਨੇ ਆਉਂਦੇ ਦਿਨਾਂ ਦੇ ਵਿੱਚ ਵੀ। ਪੰਜਾਬ ਦੇ ਵਿੱਚੋਂ ਮੌਨਸੂਨ ਨੇ ਵਾਪਸੀ ਕਰ ਲਈ ਹੈ, ਹਰਿਆਣਾ ਦੇ ਵਿੱਚੋਂ ਕਰ ਲਈ ਹੈ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਹਿਮਾਚਲ, ਜੰਮੂ ਦੇ ਬਹੁਤੇ ਭਾਗਾਂ ਦੇ ਵਿੱਚ ਮੌਨਸੂਨ ਵਾਪਸੀ ਕਰ ਚੁੱਕਾ। ਸੋ ਜੇਕਰ ਹੁਣ ਮੀਂਹ ਲੱਗਦੇ ਨੇ ਤੇ ਉਹ ਸਿਸਟਮ ਦੇ ਕਰਕੇ ਲੱਗਣਗੇ। ਸਿਸਟਮ ਕੋਈ ਨਹੀਂ ਆ ਰਿਹਾ, ਹਲਕਾ ਜਿਹਾ ਇੱਕ ਪੱਛਮੀ ਸਿਸਟਮ ਆ ਰਿਹਾ ਅਗਲੇ 5-7 ਦਿਨਾਂ ਦੇ ਵਿੱਚ, ਜਿਹੜਾ ਕਿ ਹਲਕੇ ਟੁੱਟਵੇਂ ਜਿਹੇ ਛਰਾਟੇ ਲਵਾ ਸਕਦਾ। ਇਸ ਤੋਂ ਵੱਧ ਕੇ ਉਸ ਤੋਂ ਕੋਈ ਆਸ ਨਹੀਂ ਹੈ। ਜੇਕਰ ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾਈਏ ਜੋ ਅੱਜ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, 2-3 ਅਕਤੂਬਰ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਹੈ। ਡਰਾਈ ਰਹਿਣਾ ਜੀ ਮੌਸਮ, ਯਾਨੀ ਕਿ ਗਰਮ ਤੇ ਖੁਸ਼ਕ ਰਹਿਣ ਦੇ ਆਸਾਰ ਨੇ ਤੇ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ। ਹਲਕੇ ਟੁੱਟਵੇਂ ਛਰਾਟੇ ਜ਼ਰੂਰ ਲੱਗਣਗੇ 30 ਸਤੰਬਰ ਨੂੰ, 29 ਜਾਂ 1-2 ਅਕਤੂਬਰ ਦੇ ਵਿੱਚ ਕਿਸੇ ਇੱਕ ਅੱਧੇ ਦਿਨ ਹੋ ਸਕਦਾ ਕਿ ਹਲਕੇ ਟੁੱਟਵੇਂ ਛਰਾਟੇ ਲੱਗਣ। ਬਾਕੀ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼, ਗਰਮ ਤੇ ਖੁਸ਼ਕ ਬਣਿਆ ਰਹੇਗਾ। ਧੰਨਵਾਦ।